ਰਾਏ ਸਾਹਿਬ, ਕਿਵੇਂ ਦੇਖਦੇ ਹੋ ਕਿ ਅੱਜ ਸਰਕਾਰ ਨੂੰ ਆਖਰਕਾਰ ਝੁਕਣਾ ਪਿਆ ਤੇ ਫੈਸਲਾ ਜਿਹੜਾ ਆਪਣਾ ਉਹ ਵਾਪਸ ਲੈਣਾ ਪਿਆ ਜੀ?
ਸਰਕਾਰ ਨੂੰ ਪਤਾ ਲੱਗ ਗਿਆ ਕਿ ਪੂਰੇ ਪੰਜਾਬ ਦੇ ਵਿੱਚ ਹਰ ਵਰਗ ਦੇ ਲੋਕ ਜਿਹੜੇ ਇਸ ਪਾਲਿਸੀ ਦੇ ਖਿਲਾਫ ਨੇ। ਉਹ ਇਹ ਫੈਸਲਾ ਹੀ ਸਰਕਾਰ ਦਾ ਗਲਤ ਸੀ ਪਹਿਲਾਂ ਪਾਲਿਸੀ ਲੈ ਕੇ ਆਉਣਾ, ਸੋ ਅੱਜ ਇਹ ਪਿੱਛੇ ਮੁੜਨਾ ਪਿਆ। ਲੋਕ ਤਾਕਤ ਦੀ ਜਿੱਤ ਹੈ।
ਪੰਜਾਬ ਸਰਕਾਰ ਦਾ ਇਹ ਵੀ ਬਿਆਨ ਸਾਹਮਣੇ ਆਇਆ ਕਿ ਪੰਜਾਬ ਆਮ ਆਦਮੀ ਪਾਰਟੀ ਜਾਂ ਸਰਕਾਰ ਨਹੀਂ ਚਾਹੁੰਦੀ ਸੀ ਕਿ ਕਿਸੇ ਤਰ੍ਹਾਂ ਦਾ ਟਕਰਾਅ ਨਾ ਹੋਵੇ, ਤਾਂ ਹੁਣ ਤੱਕ ਦਾ ਕੀ ਮਾਹੌਲ ਰਿਹਾ? ਕਿਤੇ ਟਕਰਾਅ ਹੋਇਆ? ਕਿਸਾਨ ਜਿਵੇਂ ਧਰਨੇ ਲਾ ਰਹੇ ਸੀ।
ਇਹਨਾਂ ਨੇ ਜਿਹੜਾ ਪਿੰਡਾਂ ਦੇ ਵਿੱਚ ਗਏ ਹੀ ਨਹੀਂ ਹਲੇ ਉਹਨਾਂ ਪਿੰਡਾਂ 'ਚ ਜਿੱਥੇ ਬੋਰਡ ਲੱਗੇ ਸੀਗੇ। ਸੋ ਮੈਂ ਦੱਸਣਾ ਚਾਹੁੰਦਾ, ਮੇਰੇ ਪਿੰਡ ਅੱਜ ਉਦਘਾਟਨ ਕਰਨਾ ਸੀ ਇਹਨਾਂ ਨੇ ਨਵੇਂ ਟੀਓ ਲਾਉਣ ਦਾ, ਪਰ ਉੱਥੇ ਐਮਐਲਏ ਸਾਹਿਬ ਆਪ ਨਹੀਂ ਆਏ, ਫਿਰ ਪਤਾ ਲੱਗ ਗਿਆ ਉਹਨਾਂ ਨੂੰ। ਸੋ ਇਹ ਲੋਕ ਤਾਕਤ ਦੀ ਜਿੱਤ ਆ, ਪੂਰੇ ਪੰਜਾਬ ਦੇ ਲੋਕਾਂ ਦੀ ਜਿੱਤ ਹੈ। ਲੋਕਾਂ ਨੂੰ ਮੈਂ ਪੰਜਾਬ ਦੇ ਲੋਕਾਂ ਨੂੰ ਵਧਾਈ ਦਿੰਦਾ ਕਿ ਹੁਣ ਤੁਸੀਂ ਏਕਾ ਕੀਤਾ, ਪਹਿਲਾਂ ਏਕਾ ਕੀਤਾ ਮੋਦੀ ਵਾਪਸ ਮੋੜਿਆ, ਹੁਣ ਏਕਾ ਕੀਤਾ ਭਗਵੰਤ ਮਾਨ ਨੂੰ ਵਾਪਸ ਜਾਣਾ ਪਿਆ, ਕੇਜਰੀਵਾਲ ਨੂੰ ਵਾਪਸ ਮੁੜਨਾ ਪਿਆ।
ਜੋ ਇਕੱਠ ਸੱਦਿਆ ਹੋਇਆ, ਕੀ ਹੁਣ ਉਹ ਇਕੱਠ ਹੋਵੇਗਾ?
ਸਰਕਾਰ ਨੋਟੀਫਿਕੇਸ਼ਨ ਕਰਕੇ ਬਿਲਕੁਲ ਉਹਦੀ ਕਾਪੀ ਨਹੀਂ ਦਿੰਦੀ ਸਾਨੂੰ ਵਿਧਾਨ ਸਭਾ ਦੇ ਵਿੱਚ, ਓਨਾ ਚਿਰ ਇਹ ਜਿਹੜਾ ਬਿਲਕੁਲ ਇਕੱਠ ਹੋਣਗੇ।
ਤਾਂ ਆਖਰਕਾਰ ਪੰਜਾਬ ਸਰਕਾਰ ਨੂੰ ਉਹ ਫੈਸਲਾ ਲੈਣਾ ਹੀ ਪੈ ਗਿਆ ਜਿਸ ਦੀ ਮੰਗ ਲੰਬੇ ਸਮੇਂ ਤੋਂ ਕਿਸਾਨ ਕਰ ਰਹੇ ਸੀ, ਤਾਂ ਲੈਂਡ ਪੂਲਿੰਗ ਸਕੀਮ ਵਾਪਸ ਹੋਈ ਆ। ਤਾਂ ਇਸ ਸੰਬੰਧੀ ਕਿਸਾਨਾਂ ਦਾ ਕੀ ਕਹਿਣਾ? ਤਾਂ ਕਿਸਾਨ ਆਗੂ ਮਨਜੀਤ ਰਾਏ ਸਾਡੇ ਨਾਲ ਫੋਨ ਕਾਲ ਤੇ ਨੇ। ਰਾਏ ਸਾਹਿਬ, ਕਿਵੇਂ ਦੇਖਦੇ ਹੋ ਕਿ ਅੱਜ ਸਰਕਾਰ ਨੂੰ ਆਖਰਕਾਰ ਝੁਕਣਾ ਪਿਆ ਤੇ ਫੈਸਲਾ ਜਿਹੜਾ ਆਪਣਾ ਉਹ ਵਾਪਸ ਲੈਣਾ ਪਿਆ ਜੀ?
ਦੇਖੋ, ਇਹ ਲੋਕ ਤਾਕਤ ਦੀ ਜਿੱਤ ਹੈ। ਅੱਜ ਸਰਕਾਰ ਨੂੰ ਪਤਾ ਲੱਗ ਗਿਆ ਕਿ ਪੂਰੇ ਪੰਜਾਬ ਦੇ ਵਿੱਚ ਹਰ ਵਰਗ ਦੇ ਲੋਕ ਜਿਹੜੇ ਇਸ ਪਾਲਿਸੀ ਦੇ ਖਿਲਾਫ ਨੇ, ਚਾਹੇ ਕੋਈ ਦੁਕਾਨਦਾਰ ਹੈ, ਚਾਹੇ ਮਜ਼ਦੂਰ ਭਰਾ ਹੈ, ਸਭ ਨੇ ਇਸ ਪਾਲਿਸੀ ਦਾ ਵਿਰੋਧ ਕੀਤਾ। ਉਹ ਤੁਸੀਂ ਵੇਖਿਆ ਉਹ ਪਿਛਲੇ ਦਿਨੀ ਜਿੱਥੇ ਵੀ ਇਕੱਠ ਹੋਏ ਨੇ ਉਹ ਵੱਡੇ ਹੋਏ ਨੇ, ਜਾਂ ਕੋਈ ਰੈਲੀਆਂ ਹੋਈਆਂ ਨੇ ਜਾਂ ਕੋਈ ਮਾਰਚ ਹੋਏ ਨੇ, ਉਹ ਸਾਰੇ ਵੱਡੇ ਹੋਏ ਨੇ। ਜਿਵੇਂ 30 ਤਰੀਕ ਦਾ ਟਰੈਕਟਰ ਮਾਰਚ ਸੀ, ਅੱਜ ਸਾਡਾ ਮੋਟਰਸਾਈਕਲ ਮਾਰਚ ਸੀ ਕਿਸਾਨ ਮਜ਼ਦੂਰ ਮੋਰਚੇ ਵੱਲੋਂ। ਵੱਡੇ ਰੋਹ ਨੂੰ ਦੇਖਦੇ ਹੋਏ ਸਰਕਾਰ ਨੂੰ ਵਾਪਸ ਮੁੜਨਾ ਪਿਆ। ਸੋ ਇਹ ਫੈਸਲਾ ਹੀ ਸਰਕਾਰ ਦਾ ਗਲਤ ਸੀ ਪਹਿਲਾਂ ਪਾਲਿਸੀ ਲੈ ਕੇ ਆਉਣਾ, ਸੋ ਅੱਜ ਇਹ ਪਿੱਛੇ ਮੁੜਨਾ ਪਿਆ। ਲੋਕ ਤਾਕਤ ਦੀ ਜਿੱਤ ਹੈ ਤੇ ਪੰਜਾਬ ਦੇ ਲੋਕਾਂ ਦੀ ਜਿੱਤ ਹੈ। ਸੋ ਇਹ ਮੈਂ ਕਹੂੰਗਾ ਕਿ ਪੰਜਾਬ ਦੇ ਲੋਕਾਂ ਨੂੰ ਮੈਂ ਮੁਬਾਰਕਬਾਦ ਦਿੰਦਾ ਕਿ ਤੁਹਾਡੀ ਏਕਤਾ ਦੀ ਜਿੱਤ ਹੈ ਜੀ।
ਜੀ, ਤਾਂ ਇੱਕ ਪੰਜਾਬ ਸਰਕਾਰ ਦਾ ਇਹ ਵੀ ਬਿਆਨ ਸਾਹਮਣੇ ਆਇਆ ਕਿ ਪੰਜਾਬ ਆਮ ਆਦਮੀ ਪਾਰਟੀ ਜਾਂ ਸਰਕਾਰ ਨਹੀਂ ਚਾਹੁੰਦੀ ਸੀ ਕਿ ਕਿਸੇ ਤਰ੍ਹਾਂ ਦਾ ਟਕਰਾਅ ਨਾ ਹੋਵੇ, ਤਾਂ ਹੁਣ ਤੱਕ ਦਾ ਕੀ ਮਾਹੌਲ ਰਿਹਾ? ਕਿਤੇ ਟਕਰਾਅ ਹੋਇਆ? ਕਿਸਾਨ ਜਿਵੇਂ ਧਰਨੇ ਲਾ ਰਹੇ ਸੀ।
ਨਹੀਂ, ਦੇਖੋ, ਹਾਲੇ ਤੱਕ ਜਿਹੜੀ ਸਰਕਾਰ ਹਾਲੇ ਤੱਕ ਇਹਨਾਂ ਨੇ ਜਿਹੜਾ ਪਿੰਡਾਂ ਦੇ ਵਿੱਚ ਗਏ ਹੀ ਨਹੀਂ ਹਲੇ ਉਹਨਾਂ ਪਿੰਡਾਂ 'ਚ ਜਿੱਥੇ ਬੋਰਡ ਲੱਗੇ ਸੀਗੇ। ਸੋ ਮੈਂ ਦੱਸਣਾ ਚਾਹੁੰਦਾ, ਮੇਰੇ ਪਿੰਡ ਅੱਜ ਉਦਘਾਟਨ ਕਰਨਾ ਸੀ ਇਹਨਾਂ ਨੇ ਨਵੇਂ ਟਿਊਬਵੈੱਲ ਲਾਉਣ ਦਾ, ਪਰ ਉੱਥੇ ਐਮਐਲਏ ਸਾਹਿਬ ਆਪ ਨਹੀਂ ਆਏ, ਫਿਰ ਪਤਾ ਲੱਗ ਗਿਆ ਉਹਨਾਂ ਨੂੰ। ਉਹ ਪਿੰਡ ਦਾ ਸਾਡਾ ਜਿਹੜਾ ਕੌਂਸਲਰ ਹੈ, ਉਹਨੇ ਹੀ ਉਹ ਜਿਹੜਾ ਉਹ ਮੇਅਰ ਜਿਹੜਾ ਹੈਗਾ ਉਹ ਸਾਡੇ ਪਿੰਡ ਦਾ ਹੀ ਹੈ, ਉਹਨੇ ਹੀ ਇਹ ਸਾਰਾ ਜਿਹੜਾ ਅੱਜ ਹੈਗਾ ਕੀਤਾ ਹੈਗਾ ਜੀ।
ਤਾਂ ਕਿੰਨਾ ਅੱਜ ਜੇਕਰ ਦੇਖਿਆ ਜਾਵੇ ਮਾਮਲਾ ਹਾਈ ਕੋਰਟ ਵੀ ਪਹੁੰਚਿਆ ਹੋਇਆ, ਕੀ ਹਾਈ ਕੋਰਟ ਦੇ ਡਰਦਿਆਂ ਸਰਕਾਰ ਨੇ ਫੈਸਲਾ ਲਿਆ ਜਾਂ ਵਿਰੋਧ ਹੀ ਐਡੇ ਪੱਧਰ ਤੇ ਕਿਸਾਨਾਂ ਦਾ ਹੋ ਗਿਆ ਕਿ ਆਖਰਕਾਰ ਸਰਕਾਰ ਨੂੰ ਫਿਰ ਯੂ ਟਰਨ ਲੈਣਾ ਪੈ ਗਿਆ?
ਇਹ ਦੇਖੋ, ਇਹ ਲੋਕ ਤਾਕਤ ਨਹੀਂ, ਲੋਕ ਤਾਕਤ ਨੂੰ ਦੇਖਦੇ ਸਰਕਾਰ ਨੂੰ ਯੂ ਟਰਨ ਲੈਣਾ ਪਿਆ। ਦੇਖੋ, ਅਸੀਂ ਮਾਨਯੋਗ ਸਾਡੀ ਸਰਵਉੱਚ ਅਦਾਲਤ ਸਨਮਾਨ ਕਰਦੇ ਹਾਂ, ਪਰ ਇਹ ਜਿਹੜੀ ਲੋਕ ਤਾਕਤ ਉਹਦੀ ਜਿੱਤ ਹੈ। ਸੋ ਇਹ ਸਰਕਾਰਾਂ ਅਦਾਲਤਾਂ ਤਾਂ ਚਾਹੁੰਦੀਆਂ ਵੀ ਕੰਮ ਲਟਕਦਾ ਰਹੇ, ਲੰਬਾ ਪੈ ਜਾਵੇ, ਪਰ ਅਸੀਂ ਸਮਝਦੇ ਸੀ ਵੀ ਇਹ ਜਿਹੜਾ ਅਦਾਲਤਾਂ ਦੇ ਵਿੱਚ ਬੇਸ਼ੱਕ ਠੀਕ ਹੈ ਸਨਮਾਨ ਕਰਦੇ ਹਾਂ, ਪਰ ਲੋਕਾਂ ਨੂੰ ਸੰਘਰਸ਼ ਕਰਨਾ ਪੈਣਾ। ਸੋ ਇਹ ਲੋਕ ਤਾਕਤ ਦੀ ਜਿੱਤ ਆ, ਪੂਰੇ ਪੰਜਾਬ ਦੇ ਲੋਕਾਂ ਦੀ ਜਿੱਤ ਹੈ। ਲੋਕਾਂ ਨੂੰ ਮੈਂ ਪੰਜਾਬ ਦੇ ਲੋਕਾਂ ਨੂੰ ਵਧਾਈ ਦਿੰਦਾ। ਇਹ ਸਮਝ ਲਓ ਤੇ ਏਕੇ ਤੋਂ ਬਗੈਰ ਗੱਲ ਨਹੀਂ ਬਣਨੀ। ਹੁਣ ਤੁਸੀਂ ਏਕਾ ਕੀਤਾ, ਪਹਿਲਾਂ ਏਕਾ ਕੀਤਾ ਮੋਦੀ ਵਾਪਸ ਮੋੜਿਆ, ਹੁਣ ਏਕਾ ਕੀਤਾ ਭਗਵੰਤ ਮਾਨ ਨੂੰ ਵਾਪਸ ਜਾਣਾ ਪਿਆ, ਕੇਜਰੀਵਾਲ ਨੂੰ ਵਾਪਸ ਮੁੜਨਾ ਪਿਆ।
ਜੀ, ਤਾਂ ਲਾਸਟ ਸਵਾਲ ਹੈ ਜੀ, ਜੋ ਇਕੱਠ ਸੱਦਿਆ ਹੋਇਆ ਕੀ ਹੁਣ ਉਹ ਇਕੱਠ ਹੋਵੇਗਾ?
ਬਿਲਕੁਲ ਬਿਲਕੁਲ ਇਕੱਠ ਹੋਣਗੇ ਜੀ। ਹਲੇ ਜਿੰਨਾ ਚਿਰ ਸਰਕਾਰ ਨੋਟੀਫਿਕੇਸ਼ਨ ਕਰਕੇ ਬਿਲਕੁਲ ਉਹਦੀ ਕਾਪੀ ਨਹੀਂ ਦਿੰਦੀ ਸਾਨੂੰ ਵਿਧਾਨ ਸਭਾ ਦੇ ਵਿੱਚ, ਓਨਾ ਚਿਰ ਇਹ ਜਿਹੜਾ ਬਿਲਕੁਲ ਇਕੱਠ ਹੋਣਗੇ।
ਇੱਕ ਹੋਰ ਦੇਖਣ ਵਾਲੀ ਗੱਲ ਹੈ ਕਿ ਬਹੁਤ ਸਾਰੇ ਕਿਸਾਨ ਕਹਿ ਰਹੇ ਸੀ ਕਿ ਅਸੀਂ ਜ਼ਮੀਨ ਦੇਤੀ, ਤਾਂ ਉਹਨਾਂ ਕਿਸਾਨਾਂ ਦਾ ਕੀ ਬਣੇਗਾ? ਕੀ ਉਹਨਾਂ ਦਾ ਨਾਲ ਕਿਸੇ ਤਰ੍ਹਾਂ ਦਾ ਟਕਰਾਅ ਤਾਂ ਨਹੀਂ ਹੋਏਗਾ ਕਿਸਾਨਾਂ ਦਾ?
ਨਹੀਂ, ਕੋਈ ਟਕਰਾਅ ਨਹੀਂ ਹੋਏਗਾ। ਉਹ ਦਬਾਅ ਹੇਠ ਕਹਿ ਰਹੇ ਸੀ, ਉਹਨਾਂ ਦਾ ਕੋਈ ਕਸੂਰ ਨਹੀਂ। ਮੈਂ ਕਿਸਾਨਾਂ ਨੂੰ ਬੇਨਤੀ ਵੀ ਕਰਾਂਗਾ ਆਪਦੇ ਮਾਧਿਅਮ ਰਾਹੀਂ ਵੀ ਉਹ ਕੋਈ ਗੱਲ ਨਹੀਂ, ਸਾਡੇ ਭੈਣਾਂ ਭਾਈ ਨੇ, ਪਰ ਉਹ ਅੰਡਰ ਪ੍ਰੈਸ਼ਰ ਆ ਕੇ, ਕਿਉਂਕਿ ਉਹਨਾਂ ਨੇ ਕਲੋਨੀਆਂ ਕਲਾਨੀਆਂ ਕੱਟੀਆਂ ਸੀ, ਉਹ ਕਲੋਨਾਈਜ਼ ਸੀਗੇ ਸਾਰੇ, ਸੋ ਉਹਨਾਂ ਨੇ ਸਰਕਾਰ ਤੇ ਦਬਾਅ ਹੇਠ ਕਿਹਾ ਸੀ, ਪਰ ਸਰਕਾਰ ਨੇ ਅੱਜ ਸਾਰੇ ਦਾ ਸਾਰਾ ਹੀ ਉਹ ਨੋਟੀਫਿਕੇਸ਼ਨ ਜੇ ਮਤਲਬ ਲੈਂਡ ਪੂਲਿੰਗ ਪਾਲਿਸੀ ਵਾਪਸ ਲੈ ਲਈ ਆ, ਉਹਨਾਂ ਦੀ ਜ਼ਮੀਨ ਵੀ ਸਰਕਾਰ ਹੁਣ ਨਹੀਂ ਲਏਗੀ। ਸੋ ਇਸ ਕਰਕੇ ਉਹਨਾਂ ਨੂੰ ਵੀ ਮੁਬਾਰਕਬਾਦ ਹੈ। ਕੋਈ ਨਹੀਂ, ਉਹ ਵੀ ਸਾਡੇ ਭੈਣਾਂ ਭਾਈ ਨੇ, ਦਬਾਅ ਹੇਠ ਉਹ ਬੋਲ ਗਏ ਸਨ। ਜੀ
ਜੀ, ਬਹੁਤ ਬਹੁਤ ਧੰਨਵਾਦ।